ਉਹ ਕਹਿੰਦੇ ਹੁੰਦੇ ਆ ਨਾ ਵੀ ਕਾਹਲੀ ਵਿੱਚ ਲਿਆ ਗਿਆ ਕੋਈ ਵੀ ਡਿਸੀਜ਼ਨ ਸਮ ਟਾਈਮ ਤੁਹਾਡੀ ਸਾਰੀ ਜ਼ਿੰਦਗੀ ਡਿਸਟਰੋਏ ਕਰਕੇ ਰੱਖ ਦਿੰਦਾ। ਤੁਹਾਡੀ ਸਾਰੀ ਜ਼ਿੰਦਗੀ ਦਾ ਮਤਲਬ ਤੁਹਾਨੂੰ ਰਿਗਰੈਟ ਰਹਿੰਦਾ ਵੀ ਉਸ ਸਮੇਂ ਜੇ ਮੈਂ ਇਹ ਰਿਐਕਟ ਨਾ ਕਰਦਾ, ਇਹ ਡਿਸੀਜ਼ਨ ਨਾ ਲੈਂਦਾ, ਡਿਟਰਮੀਨੇਸ਼ਨ ਨਾ ਲੈਂਦਾ, ਤਾਂ ਅੱਜ ਕਿਤੇ ਮੇਰੇ ਕੋਲ ਉਹ ਚੀਜ਼ ਹੋਣੀ ਸੀ, ਅੱਜ ਕਿਤੇ ਮੈਂ ਇੱਥੇ ਹੋਣਾ ਸੀ ਜਾਂ ਅੱਜ ਕਿਤੇ ਮੈਂ ਬਹੁਤ ਵੱਡਾ ਬੰਦਾ ਬਣਿਆ ਹੋਣਾ ਸੀ। ਇਹ ਗੱਲ ਪਤਾ ਮਤਲਬ ਜਿਵੇਂ ਮੈਂ ਆਪਣੇ 'ਤੇ ਕਹਿ ਸਕਦਾ ਵੀ ਮੈਂ ਕਿ ਕੋਈ ਵੀ ਜਿੱਦਾਂ ਦੀ ਮਰਜ਼ੀ ਸਿਚੁਏਸ਼ਨ ਹੋਵੇ, ਕੋਈ ਵੀ ਜਿੱਦਾਂ ਮਰਜ਼ੀ ਚੰਗਾ ਮਾੜਾ ਸਮਾਂ ਹੋਵੇ, ਮੈਂ ਕਦੇ ਵੀ ਨਾ ਉਸ 'ਤੇ ਜਲਦੀ ਰਿਐਕਟ ਜਾਂ ਜਲਦੀ ਡਿਸੀਜ਼ਨ ਨਹੀਂ ਲੈਂਦਾ। ਮੈਂ ਸਭ ਤੋਂ ਪਹਿਲਾਂ ਨਾ ਸਿਚੁਏਸ਼ਨ ਨੂੰ ਓਬਜ਼ਰਵ ਕਰਨ ਦੀ ਕੋਸ਼ਿਸ਼ ਕਰਦਾ ਪਹਿਲਾਂ, ਜਿਵੇਂ ਇਹ ਕੀ ਵੀ ਫੇਵਰੇਬਲ ਹੈਗੀ ਆ ਵੀ ਮੈਂ ਇਹ ਡਿਸੀਜ਼ਨ ਲੈਤਾ ਜਾਂ ਮੈਂ ਇਹ ਰਿਐਕਟ ਕਰ ਲਿਆ। ਵੀ ਜਿਵੇਂ ਕੋਈ ਗੁੱਸੇ 'ਚ ਆ, ਤੁਸੀਂ ਕਦੇ ਵੀ ਤੁਹਾਨੂੰ ਗੁੱਸੇ 'ਚ ਕਦੇ ਵੀ ਰਿਐਕਟ ਨਾ ਕਰੋ, ਕਿਉਂਕਿ ਜਦੋਂ ਤੁਸੀਂ ਗੁੱਸੇ 'ਚ ਰਿਐਕਟ ਕਰਦੇ ਆ ਨਾ, ਉਹ ਹਮੇਸ਼ਾ ਉਲਟਾ ਰਿਐਕਸ਼ਨ ਨਿਕਲਦਾ ਹੁੰਦਾ। ਕਹਿ ਦਿੰਦੇ ਆ ਵੀ ਗੁੱਸੇ 'ਚ ਪੋਜ਼ੀਟਿਵ ਰਿਐਕਸ਼ਨ ਨਿਕਲਦਾ ਹੁੰਦਾ, ਵੀ ਜਿੱਦਾਂ ਤੁਸੀਂ ਸੱਚ ਕਹਿੰਦੇ ਹੁੰਦੇ ਆ, ਵੀ ਕਹਿੰਦੇ ਨਹੀਂ ਵੀ ਗੁੱਸੇ 'ਚ ਤੁਸੀਂ ਹਮੇਸ਼ਾ ਸੱਚ ਬੋਲਦੇ ਹੁੰਦੇ। ਨਹੀਂ, ਗੁੱਸੇ 'ਚ ਤੁਹਾਡੇ ਕੋਲ ਤੁਹਾਡੀ power ਹੁੰਦੀ ਨਹੀਂ ਬ੍ਰੇਨ ਦੀ, ਉਹ ਬਸ ਤੁਸੀਂ ਵੈਸੇ ਹੀ ਬੋਲ ਦਿੰਦੇ ਆ ਅਤੇ ਉਹ ਸੱਚ ਨਹੀਂ ਹੁੰਦਾ ਉਹ। ਸੋ ਵੀ ਜਦੋਂ ਤੁਸੀਂ ਇੰਸਟੈਡ ਆਫ ਓਬਜ਼ਰਵ ਕਰਨ ਦੀ, ਓਬਜ਼ਰਵ ਕਰੋ, ਨਾ ਕਿ ਸਿੱਧਾ ਹੀ ਰਿਐਕਟ ਕਰਨਾ ਚਾਹੀਦਾ ਕਦੇ ਵੀ। ਐਵੇਂ ਹੀ ਮੈਂ ਕਹਿੰਦਾ ਵੀ ਜਦੋਂ ਤੁਸੀਂ ਬਹੁਤ ਖੁਸ਼ ਹੁੰਦੇ ਹੋ ਨਾ, ਕਦੇ ਵੀ ਪ੍ਰੋਮਿਸ ਨਹੀਂ ਕਰੀਦਾ ਹੁੰਦਾ ਕਿਸੇ ਨਾਲ, ਕਿਉਂਕਿ ਤੁਸੀਂ ਬਹੁਤ ਖੁਸ਼ ਹੁੰਦੇ ਹੋ ਉਦੋਂ ਤੁਹਾਨੂੰ ਆਪਣੀ ਹੀ ਖੁਸ਼ੀ ਦਿੰਦੀ ਹੁੰਦੀ ਹੈ ਤੁਹਾਨੂੰ ਦੂਸਰੀ। ਜਦੋਂ ਤੁਸੀਂ ਦੂਸਰੇ ਬੰਦੇ ਨਾਲ ਪ੍ਰੋਮਿਸ ਕਰਦੇ ਹੋ, ਉਦੋਂ ਤੁਸੀਂ ਡੀਮੈਰਿਟਸ ਜਾਂ ਮੈਰਿਟਸ ਨਹੀਂ ਦੇਖਦੇ ਹੁੰਦੇ। ਉਹ ਪ੍ਰੋਬਲਮ ਦੇ ਤੁਸੀਂ ਐਂਡ ਤੱਕ ਜਾਂਦੇ ਹੀ ਨਹੀਂ ਹੁੰਦੇ ਵੀ ਜਾਂ ਇਹ ਪ੍ਰੋਬਲਮ ਤੱਕ ਜਾਂ ਜਿਹੜਾ ਤੁਸੀਂ ਪ੍ਰੋਮਿਸ ਕਰਦੇ ਹੁੰਦੇ ਆ ਵੀ ਉਹਦੇ ਤੁਸੀਂ ਐਂਡ ਤੱਕ ਜਾਂਦੇ ਨਹੀਂ ਹੁੰਦੇ। ਤੁਹਾਨੂੰ ਪਤਾ ਨਹੀਂ ਹੁੰਦਾ ਵੀ ਇਹਦਾ ਐਂਡ 'ਤੇ ਜਾ ਕੇ ਕੀ ਰਿਜ਼ਲਟ ਨਿਕਲਣਗੇ, ਮਾੜੇ ਨਿਕਲਣਗੇ ਜਾਂ ਚੰਗੇ ਨਿਕਲਣਗੇ, ਪਰ ਤੁਸੀਂ ਉਸ ਸਮੇਂ ਖੁਸ਼ੀ ਦੇ ਕਰਕੇ ਰਿਐਕਟ ਕਰ ਦਿੰਦੇ ਆ ਜਾਂ ਪ੍ਰੋਮਿਸ ਕਰ ਦਿੰਦੇ ਆ ਜਾਂ ਹਾਂ ਵੀ ਹਾਂ ਨਾਲ ਹਾਂ ਮਿਲਾ ਦਿੰਦੇ ਆ, ਹੈ ਨਾ। ਇੱਕ ਕਦੇ ਵੀ ਜਦੋਂ ਤੁਸੀਂ ਸੈਡ ਹੁੰਦੇ ਆ ਨਾ, ਉਦੋਂ ਕਦੇ ਵੀ ਡਿਸੀਜ਼ਨ ਨਹੀਂ ਲੈਣਾ ਚਾਹੀਦਾ, ਕਿਉਂਕਿ ਜਦੋਂ ਤੁਸੀਂ ਸੈਡ ਹੁੰਦੇ ਆ, ਤੁਹਾਨੂੰ 99% ਚੀਜ਼ਾਂ ਉਹ ਨੈਗੇਟਿਵ ਹੀ ਦਿੰਦੀਆਂ ਹੁੰਦੀਆਂ, ਹੈ ਨਾ। ਭਾਵੇਂ ਉਹ ਕੋਈ ਚੰਗੀ ਹੈ ਚੀਜ਼, ਭਾਵੇਂ ਉਹ ਕੋਈ ਮਾੜੀ ਹੈ ਚੀਜ਼, ਤੁਹਾਨੂੰ ਹਮੇਸ਼ਾ ਉਹ ਚੀਜ਼ ਨੈਗੇਟਿਵ ਹੀ ਦਿਸੂਗੀ। ਜਦੋਂ ਤੁਸੀਂ ਖੁਸ਼ ਆ, ਉਦੋਂ ਤੁਹਾਨੂੰ ਸਾਰੀਆਂ ਚੀਜ਼ਾਂ ਪੋਜ਼ੀਟਿਵ ਦਿਸਣਗੀਆਂ। ਜਦੋਂ ਤੁਸੀਂ ਨੈਗੇਟਿਵ ਆ, ਉਦੋਂ ਤੁਸੀਂ ਚੀਜ਼ ਦੇ ਪੋਜ਼ੀਟਿਵ ਵੱਲ ਨਹੀਂ ਜਾਣਾ, ਤੁਸੀਂ ਨੈਗੇਟਿਵ ਵੱਲ ਹੀ ਜਾਓਗੇ। ਜਿਵੇਂ ਆਪਾਂ ਨਹੀਂ ਕਹਿੰਦੇ ਹੁੰਦੇ ਵੀ ਜਦੋਂ ਤੁਸੀਂ ਸੈਡ ਹੁੰਦੇ ਹੋ, ਰੋ ਰਹੇ ਹੁੰਦੇ ਆ, ਤੁਸੀਂ 99% ਚੀਜ਼ਾਂ ਨੂੰ ਯਾਦ ਕਰਦੇ ਹੁੰਦੇ ਹੋ ਵੀ ਮੈਨੂੰ ਹੋਰ ਰੋਣਾ ਆਵੇ। ਇਹ ਸਾਈਕੋਲੋਜੀਕਲੀ ਇਹ ਚੀਜ਼ ਹੈਗੀ ਆ ਵੀ ਤੁਸੀਂ ਹੋਰ ਚੀਜ਼ਾਂ ਨੂੰ ਯਾਦ ਕਰਦੇ ਹੋ ਵੀ ਤੁਹਾਨੂੰ ਜ਼ਿਆਦਾ ਰੋਣਾ ਆਵੇ। ਸੋ ਉਹੀ ਗੱਲ ਆ ਵੀ ਜਦੋਂ ਤੁਸੀਂ ਸੈਡ ਹੁੰਦੇ ਹੋ, ਕਦੇ ਵੀ ਉਹ ਡਿਸੀਜ਼ਨ ਨਾ ਲਓ, ਕਦੇ ਵੀ ਕਿਸੇ ਵੀ ਚੀਜ਼ 'ਤੇ ਰਿਐਕਟ ਨਾ ਕਰੋ, ਕਿਉਂਕਿ ਉਹ 99% ਚਾਂਸਸ ਹੁੰਦੇ ਆ ਵੀ ਉਹ ਤੁਹਾਨੂੰ ਗਲਤ ਰਾਹ 'ਤੇ ਲੈ ਕੇ ਜਾਊਗੀ, ਤੁਹਾਨੂੰ ਗਲਤ ਡਿਸੀਜ਼ਨ ਦੇਊਗੀ, ਅਨਫੇਵਰੇਬਲ ਮੈਰਿਟਸ ਦੇਊਗੀ, ਅਨਫੇਵਰੇਬਲ ਡਿਸੀਜ਼ਨ ਦੇਊਗੀ, ਆਊਟਕਮਸ। ਅਤੇ ਇਹੀ ਇੱਕ ਤਰ੍ਹਾਂ ਦਾ ਆਪਾਂ ਕਹਿ ਸਕਦੇ 48 ਲਾਜ਼ ਆਫ power 'ਚ ਹੈਗੀ ਹੈ, ਮਤਲਬ ਵੀ ਆਪਾਂ ਕਿਵੇਂ ਆਪਾਂ power ਨੂੰ, power ਮਤਲਬ ਸਾਇਲੈਂਸ ਕਹਿ ਸਕਦੇ ਹਾਂ ਜਾਂ ਕਹਿ ਸਕਦੇ ਆਬਜ਼ਰਵੇਸ਼ਨ ਨੂੰ, ਇਹਨੂੰ ਕਿਵੇਂ ਆਪਾਂ ਐਮੈਲੀਓਰੇਟ ਕਰ ਸਕਦੇ ਹਾਂ। ਜਦੋਂ ਕੋਈ ਤੁਸੀਂ ਇੱਦਾਂ ਦੀ ਸਿਚੁਏਸ਼ਨ ਆ ਜਾਂਦੀ, ਤੁਸੀਂ ਹਮੇਸ਼ਾ ਪਹਿਲਾਂ ਪ੍ਰੋਬਲਮ ਨੂੰ ਲਿਖਣਾ ਠੀਕ ਆ? ਫਰਿੰਕਨਸ ਲਾਅ ਆ, ਫਰਿੰਕਨਸ ਲਾਅ ਦੇ ਨਾਂ ਕਰਕੇ ਇੱਕ ਲਾਅ ਹੈਗਾ। ਕਹਿੰਦੇ ਤੇ ਜਦੋਂ ਆਪਾਂ ਕਿਸੇ ਪ੍ਰੋਬਲਮ ਨੂੰ ਲਿਖ ਲਈਏ ਨਾ, ਉਹ 50% ਪ੍ਰੋਬਲਮ ਉਹਦੀ ਸੋਲਵ ਹੋ ਜਾਂਦੀ ਆ। ਸੋ ਪਹਿਲਾਂ ਪ੍ਰੋਬਲਮ ਦੇ ਮੈਰਿਟਸ ਅਤੇ ਡੀਮੈਰਿਟਸ ਲਿਖਣੇ ਆ ਵੀ ਜੇ ਮੈਂ ਇਹ ਡਿਸੀਜ਼ਨ ਲਿਆ, ਹੈ ਨਾ, ਇਹ ਡਿਸੀਜ਼ਨ ਲਿਆ ਵੀ ਇਹਦੇ ਡਿਸੀਜ਼ਨ ਦੇ ਮੈਰਿਟਸ, ਇਹਦੇ ਨਤੀਜੇ ਕੀ ਨਿਕਲਣਗੇ, ਵੀ ਫੇਵਰੇਬਲ ਨਤੀਜੇ ਹੋਣਗੇ, ਲਾਭਦਾਇਕ ਚੀਜ਼ ਨਤੀਜੇ ਹੋਣਗੇ ਜਾਂ ਵੀ ਹਾਨੀਕਾਰਕ ਕਹਿ ਸਕਦੇ ਵੀ ਡੀਮੈਰਿਟਸ ਹੋਣਗੇ ਉਸ ਪ੍ਰੋਬਲਮ ਦੇ। ਜਦੋਂ ਇਹ ਤੁਸੀਂ ਲਿਖ ਲੈਂਦੇ ਆ ਨਾ, ਕਿਉਂਕਿ ਜਦੋਂ ਤੁਸੀਂ ਇੱਕਦਮ ਤੁਸੀਂ ਰਿਐਕਟ ਕਰਦੇ ਹੋ, ਉਦੋਂ ਤੁਹਾਡੇ ਬ੍ਰੇਨ ਜਮਾਂ ਵੀ ਨਹੀਂ ਕੰਮ ਕਰਦਾ ਹੁੰਦਾ, ਉਦੋਂ ਸਿਰਫ ਜ਼ੀਰੋ ਲੈਵਲ 'ਤੇ ਜਾ ਵੜਦਾ ਹੁੰਦਾ। ਤੁਸੀਂ ਕਈ ਵਾਰ ਖੁਸ਼ੀ 'ਚ ਹੁੰਦੇ ਆ, ਕਈ ਵਾਰ ਬਹੁਤ ਸੈਡ ਹੁੰਦੇ ਆ, ਕਈ ਵਾਰ ਬਹੁਤ ਜ਼ਿਆਦਾ ਗੁੱਸੇ 'ਚ ਹੁੰਦੇ ਆ, ਉਦੋਂ ਕੰਮ ਨਹੀਂ ਕਰਦਾ ਬ੍ਰੇਨ। ਸੋ ਇੱਕਦਮ ਥੋੜ੍ਹਾ ਟਾਈਮ ਲਓ, ਕਾਪੀ 'ਤੇ ਲਿਖੋ ਫਰਿੰਕਨਸ ਲਾਅ, ਇਹ ਦਾ ਨਾਂ ਕਰਕੇ ਲਾਅ ਆ। ਤੁਸੀਂ ਸਾਰੀਆਂ ਲਿਖ ਲਓ ਪ੍ਰੋਬਲਮ ਕੀ ਆ, ਉਹਦੇ ਮੈਰਿਟਸ ਲਿਖ ਲਓ, ਡੀਮੈਰਿਟਸ ਲਿਖ ਲਓ, ਉਹ ਤੁਹਾਨੂੰ ਪਤਾ ਲੱਗ ਜੂ ਵੀ ਹਾਂ ਵੀ ਮੈਨੂੰ ਕਿੱਥੇ ਕੁ ਲਿਜਾ ਕੇ ਪਹੁੰਚਾਊਗਾ, ਮਤਲਬ ਸਕਸੈਸਫੁਲ ਲੈ ਕੇ ਜਾਊਗੀ ਜਾਂ ਮਤਲਬ ਕਹਿ ਸਕਦੇ ਆ ਵੀ ਫੇਲੀਅਰ ਵੱਲ ਲੈ ਕੇ ਜਾਊਗੀ। ਜੇ ਕੁਝ ਚਾਂਸ 'ਚ ਤੁਹਾਨੂੰ ਫੇਲੀਅਰ ਵੱਲ ਵੀ ਲੈ ਜਾਂਦੀ ਹੈ, ਪਰ ਤੁਹਾਨੂੰ ਉਹ ਪ੍ਰੋਬਲਮ ਨੂੰ ਪਤਾ ਲੱਗ ਜੂ ਵੀ ਇੱਦਾਂ ਦਾ ਇੱਦਾਂ ਆਊਟਕਮਸ ਨਿਕਲਦੀ ਆ, ਤੁਹਾਡੇ ਕੋਲ ਅੱਗੇ ਜਾ ਕੇ ਤੁਹਾਨੂੰ ਮਤਲਬ ਵਧੀਆ ਡਿਸੀਜ਼ਨ ਲੈਣਾ ਸੌਖਾ ਹੋਊਗਾ। ਸੋ ਰਿਐਕਟ ਨਾ ਕਰੋ ਅਤੇ ਪਹਿਲਾਂ ਦੇਖ ਲਿਆ ਕਰੋ ਵੀ ਇਹ ਪ੍ਰੋਬਲਮ ਨੂੰ ਵੀ ਕਿੱਦਾਂ ਹੈਗੀ ਆ ਨਾ, ਉਹਦੇ ਐਂਡ ਤੱਕ ਜਾਣਾ, ਓਬਜ਼ਰਵ ਕਰਨਾ, ਕਿਉਂਕਿ ਜਿਹੜਾ ਬੰਦਾ ਓਬਜ਼ਰਵ ਕਰਦਾ ਹੁੰਦਾ ਨਾ, ਉਹ ਸਾਰੇ ਜਿਹੜੇ ਬਾਕੀ ਸਾਰੇ ਲੋਕਾਂ ਨਾਲੋਂ ਨਾ ਕਿਤੇ ਜ਼ਿਆਦਾ ਮਤਲਬ ਬ੍ਰੇਨ ਪੱਖੋਂ ਤਕੜਾ ਹੁੰਦਾ। ਸਾਇਲੈਂਸ ਨੂੰ ਆਪਾਂ ਜਦੋਂ ਰਿਐਕਟ ਨਹੀਂ ਕਰਦੇ ਕਿਸੇ ਚੀਜ਼ ਵੱਲ ਨਾ, ਆਪਾਂ ਨੂੰ ਮਤਲਬ ਕੋਈ ਕਹਿ ਦਿੰਦੇ ਆ ਵੀ ਤੁਸੀਂ ਕਿਤੇ ਮਤਲਬ ਕਿਤੇ ਕੰਮ ਹੀ ਕਰ ਰਹੇ ਹੋ ਨਾ, ਉੱਥੇ ਤੁਹਾਨੂੰ ਕੋਈ ਮਤਲਬ ਭੜਕਾ ਰਿਹਾ ਕਹਿ ਸਕਦੇ ਆ ਵੀ ਉਹਨੂੰ ਐਂ ਹੁੰਦਾ ਵੀ ਉਹ ਮੇਰੇ ਨਾਲ ਲੜੇ, ਪਰ ਜੇ ਤੁਸੀਂ ਸਾਇਲੈਂਸ ਬਣਾ ਕੇ ਰੱਖੋਗੇ ਨਾ, ਉਹ ਬੰਦਾ ਅੰਦਰੋਂ ਅੰਦਰ ਹੀ ਮੱਚੀ ਜਾਊਗਾ ਵੀ ਯਾਰ ਮੈਂ ਇਹਨੂੰ ਕੁਛ ਕਹੀ ਜਾਂਦਾ, ਇਹ ਸਾਇਲੈਂਟ ਹੀ ਹੈ, ਸਾਇਲੈਂਟ ਹੀ ਹੈ। ਤੁਸੀਂ the power of silence ਵੀ ਸਮਝਣੀ ਚਾਹੀਦੀ ਹੈ। ਬੁੱਕ ਹੈਗੀ, ਮੈਨੂੰ ਰਾਈਟਰ ਦਾ ਨਾਮ ਨਹੀਂ ਪਤਾ, the power of silence. ਵੀ ਕਦੇ ਵੀ ਰਿਐਕਟ ਨਾ ਕਰੋ ਕਿਸੇ ਚੀਜ਼ 'ਤੇ, ਮਤਲਬ ਰਿਐਕਟ ਉਦੋਂ ਕਰੋ ਜਦੋਂ ਤੁਹਾਨੂੰ ਉਹ ਚੀਜ਼ ਦੀ ਓਬਜ਼ਰਵੇਸ਼ਨ ਪਤਾ ਲੱਗ ਜੇ ਵੀ ਇਹਦਾ ਇਹ ਓਬਜ਼ਰਵੇਸ਼ਨ ਆ ਵੀ ਇਹ ਜਿਹੜਾ ਫਰੰਟ ਵਾਲਾ ਬੰਦਾ ਉਹ ਕਿਉਂ ਕਰ ਰਿਹਾ ਇਹ ਚੀਜ਼, ਠੀਕ ਹੋ। ਬਾਕੀ ਓਬਜ਼ਰਵ ਕਰੋ ਸਾਰੀਆਂ ਚੀਜ਼ਾਂ ਨੂੰ, ਮੈਂ ਤਾਂ ਇਹੀ ਕਹਿੰਦਾ, ਸਿੱਧਾ ਰਿਐਕਟ ਨਾ ਕਰੋ।